ਅਸੀਂ ਢਿਲਵਾ ਕੋਲ ਨਾਕਾ ਲਾਇਆ ਹੋਇਆ ਸੀ ਜੀ, ਤੇ ਉੱਥੇ ਢਿਲਵਾਂ ਵਾਲੇ ਪਾਸਿਓਂ ਇੱਕ ਗੱਡੀ ਆਈ ਜਿਹੜੀ ਪੰਜ ਗਰਾਈ ਵਾਲੇ ਪਾਸੇ ਨੂੰ ਜਾ ਰਹੀ ਸੀ, ਤੇ ਅਸੀਂ ਇਹਨੂੰ ਹੱਥ ਦੇ ਕੇ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੇ ਗੱਡੀ ਭਜਾ ਲਈ ਤੇ ਅਸੀਂ ਵੀ ਉਹਦੇ ਪਿੱਛੇ ਗੱਡੀ ਭਜਾਈ। ਗੱਡੀ ਦੀ ਸਪੀਡ ਜ਼ਿਆਦਾ ਹੋਣ ਕਰਕੇ ਉਹਨੇ ਪੰਜ ਗਰਾਈ 'ਚ, ਮਤਲਬ ਬਾਹਰਲੇ ਪਾਸੇ ਖੇਤਾਂ 'ਚ ਗੱਡੀ ਪਲਟਾ ਲਈ, ਤੇ ਅਸੀਂ ਜਦੋਂ ਮੌਕੇ ਤੇ ਪਹੁੰਚੇ ਤੇ ਉਹਨੇ ਆਪਣੇ ਆਪ ਨੂੰ ਗੱਡੀ 'ਚੋਂ ਬਾਹਰ ਨਿਕਲ ਕੇ ਸਰੈਂਡਰ ਕਰਤਾ। ਤੇ ਜਦੋਂ ਅਸੀਂ ਉਹਦੀ ਤਲਾਸ਼ੀ ਲਈ ਤੇ ਸਾਨੂੰ ਉਹਦੇ ਕੋਲੋਂ ਅ, ਤਕਰੀਬਨ ਪੰਤਾਲੀ ਗ੍ਰਾਮ ਹੈਰੋਇਨ, ਇੱਕ ਗਲੌਕ ਪਿਸਟਲ ਨੌਂ ਐਮਐਮ, ਇੱਕ ਬਰੇਟਾ ਪਿਸਟਲ ਪੁਆਇੰਟ ਤਿੰਨ ਜ਼ੀਰੋ ਐਮਐਮ, ਇੱਕ ਪੰਪ ਐਕਸ਼ਨ ਗਨ ਬਾਰਾਂ ਬੋਰ ਮਿਲੀ, ਤੇ ਪਲੱਸ ਤਕਰੀਬਨ ਇੱਕ ਸੌ ਇਕਤਾਲੀ ਕਾਰਟ੍ਰਿਜਸ ਮਿਲੇ, ਜਿਹਦੇ ਵਿੱਚ ਬਾਰਾਂ ਬੋਰ ਦੇ ਕਾਰਟ੍ਰਿਜਸ, ਨੌਂ ਐਮਐਮ ਦੇ ਕਾਰਟ੍ਰਿਜਸ ਤੇ ਪੁਆਇੰਟ ਤਿੰਨ ਬੋਰ ਦੇ ਕਾਰਟ੍ਰਿਜਸ ਸ਼ਾਮਿਲ ਨੇ।
ਸਰ, ਇਹਦੀ ਪਹਿਚਾਣ ਕਿ ਕਿਸ ਨਾਮ ਨਾਲ ਹੋਈ ਹੈ?
ਇਹ ਇਹਦਾ ਨਾਮ ਹਰਦੀਪ ਸਿੰਘ ਏਲੀਅਸ ਦੀਪਾ ਹੈ। ਇਹ ਘੱਲ ਖੁਰਦ ਦਾ ਰਹਿਣ ਵਾਲਾ ਹੈ। ਇਹਦੇ ਤੇ ਪਹਿਲਾਂ ਵੀ ਕਈ ਮੁਕੱਦਮੇ ਦਰਜ ਨੇ ਤੇ ਇਹ ਇਸ ਏਰੀਏ 'ਚ ਕਾਫੀ ਹੈਰੋਇਨ ਵੇਚਣ 'ਚ ਸਰਗਰਮ ਹੈ।
ਵੈਪਨਸ ਤੇ ਵੀ ਕੋਈ ਤਸਕਰੀ ਕਰਦਾ ਸੀ?
ਹਾਂਜੀ ਹਾਂਜੀ।
ਸਰ, ਇਹ ਕਿੱਥੋਂ ਵੈਪਨ ਲਿਆਂਦੇ ਗਏ, ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਆਈ?
ਇਹ ਇਸ ਚੀਜ਼ ਨੂੰ ਅ, ਵੈਸੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਇਸ ਚੀਜ਼ ਨੂੰ ਰਿਵੀਲ ਕੀਤਾ ਜਾਊਗਾ ਤੁਹਾਨੂੰ ਬਾਅਦ 'ਚ, ਤੇ ਬਟ ਮਤਲਬ ਸਾਨੂੰ ਆਸ ਹੈਗੀ ਹੈ ਕਿ ਇਹਦੇ ਕਾਫੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਤੋਂ ਸਾਨੂੰ ਕਾਫੀ ਕੁਝ ਪਤਾ ਲੱਗੂਗਾ।
ਅਹ
ਇਹਦੇ ਜ਼ਿਆਦਾਤਰ ਇਹਦੇ ਤੇ ਆਰਮਸ ਐਕਟ ਦੇ ਪਰਚੇ ਦਰਜ ਨੇ ਜੀ।
ਕੋਈ ਇਨਫੋਰਮੇਸ਼ਨ ਵੀ ਸੀ ਆਪਣੇ ਕੋਲ ਵਿੰਗ ਕੋਲ?
ਸਾਡੇ ਕਾ- ਕਾਫੀ ਮਤਲਬ ਜਿਹੜੇ ਇਹਦੇ ਪਿੱਛੇ ਕਾਫੀ ਪੁਲਿਸ ਲੱਗੀ ਹੋਈ ਸੀ, ਕੁਝ ਮੁਕੱਦਮਿਆਂ 'ਚ ਭਗੌੜਾ ਵੀ ਹੈ, ਤੇ ਮਤਲਬ ਇਸ ਕਰਕੇ ਅਸੀਂ ਵੀ।
ਫਰਦਰ ਹੁਣ ਕਿੰਨੇ ਦਿਨ ਦੇ ਰਿਮਾਂਡ ਤੇ ਮਿਲੇ?
ਆਪਣੇ ਕੋਲ ਤਿੰਨ ਦਿਨਾਂ ਦਾ ਰਿਮਾਂਡ ਮਿਲਿਆ ਤੇ ਸਾਨੂੰ ਕਾਫੀ ਆਸ ਹੈ ਇਹ ਤੋਂ ਹੋਰ ਰਿਕਵਰੀ ਵੀ ਹੋਊਗੀ ਜੀ।